ਅੱਜ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ 1 ਕਿ ਅੱਜ ਤੱਕ ਜਿੰਨੇ PSIEC ਦੇ ਰਿਲੇਟਡ ਮੈਟਰਸ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ PSIEC ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ 700 ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ PSIEC department ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ PSIEC ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਹੈ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ।
ਇਹਦੇ ਵਿੱਚ ਜਿਹੜੇ ਇਹ ਪਲਾਟ 700 ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ 30/9/2025 ਤੋਂ ਤੱਕ, ਮਤਲਬ 30/9/2025 ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ, ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਇਨ 6 ਮੰਥਸ, ਕੈਂਸਲੇਸ਼ਨ ਤੋਂ ਵਿਦਇਨ 6 ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ ਹੈ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ। ਇਹ ਵੱਡਾ ਇੱਕ ਐਲਾਨ ਕੀਤਾ ਹੈ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ ਕਿ ਬੜੇ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ ਕਿ ਪੀਐਸਆਈਸੀ ਦੇ ਪਲਾਟਸ ਨੂੰ ਕਲੱਬ ਨਹੀਂ ਸੀ ਆਪਾਂ ਕਰ ਸਕਦੇ ਜੋੜ ਕੇ। ਮੰਨ ਲਓ ਕਿਸੇ ਬੰਦੇ ਨੇ ਇੰਡਸਟਰੀ ਲਾਣੀ ਹੈ, ਉਹਨੂੰ ਰਿਕੁਆਇਰਮੈਂਟ ਹੈ ਮੰਨ ਲਓ 5 ਏਕੜ ਦੀ, ਤੇ ਪਲਾਟ ਹੈਗਾ ਮੰਨ ਲਓ 2 ਏਕੜ ਦਾ ਜਾਂ 1 ਏਕੜ ਦਾ। ਅੱਗੇ ਸਾਡੇ ਕੋਲ ਐਸੀ ਕੋਈ ਵੀ ਪ੍ਰੋਵੀਜ਼ਨ ਨਹੀਂ ਸੀ ਕਿ ਅਸੀਂ 1 ਏਕੜ ਦੇ ਪੰਜ ਪਲਾਟ ਇਕੱਠੇ ਕਰ ਸਕੀਏ, ਜਾਂ ਅਸੀਂ 2,500-2,500 ਹਜ਼ਾਰ ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ, ਜਾਂ 5-500 ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ। ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਸੀਗੀ। ਸੋ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਪਣੀ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ, ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਹੈ, ਮੰਨ ਲਓ ABC ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਹੈ, ਤਾਂ ਉਹ ਦੂਸਰੇ ਪਲਾਟ ਨੂੰ ਵੀ ABC ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ੍ਹ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ, ਇਹ ਅਸੀਂ ਅੱਜ ਦਿੱਤੀਆਂ ਨੇ, ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ, ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ।